ਅਸੀਂ ਤੇ ਦੋ ਹਜ਼ਾਰ ਸੋਲਾਂ ਮਾਡਲ ਹੈ, ਪੈਟਰੋਲ ਕਾਰ ਹੈ, ਪਰ ਇਹ ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ।
ਓਕੇ ਜੀ। ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਆ।
ਸਿਰਫ ਪੱਚੀ ਹਜ਼ਾਰ ਕਿਲੋਮੀਟਰ ਸਰਵਿਸ ਰਿਕਾਰਡ ਨਾਲ ਚੱਲੀ ਹੈ। ਪੰਜ ਲੱਖ ਚਾਲੀ ਹਜ਼ਾਰ ਰੁਪਇਆ। ਬਾਕੀ ਔਨ ਟੇਬਲ ਜਦੋਂ ਤੁਸੀਂ ਬੈਠੋਗੇ, ਔਨ ਟੇਬਲ ਨੈਗੋਸ਼ੀਏਸ਼ਨ ਅਸੀਂ ਤੁਹਾਨੂੰ ਕਰਾਵਾਂਗੇ ਔਰ ਕਾਰ ਤੁਸੀਂ ਯਾਦ ਕਰੋਗੇ ਕਾਰ ਕੋਈ ਲੈ ਕੇ ਗਏ ਸੀ।
ਠੀਕ ਆ। ਹਾਂ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸੈਕਿੰਡ ਓਨਰ ਕਾਰ ਹੈ ਸਰ, ਇੱਕ ਲੱਖ ਤੀਹ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਕਾਰ।
ਹੂੰ। ਠੀਕ ਆ।
ਕਾਰ ਸਾਰੀ ਓਰੀਜਨਲ ਹੈ ਜੀ।
ਹੂੰ।
ਇਹ ਚੰਡੀਗੜ੍ਹ ਟੂ ਪੰਜਾਬ ਨੰਬਰ ਲੱਗਿਆ ਜੀ, ਨੰਬਰ ਕੱਟ ਕੇ ਲੱਗਿਆ ਔਰ ਫੁੱਲ ਇੰਸ਼ੋਰੈਂਸ ਹੈ ਕਾਰ ਦੀ।
ਹੂੰ। ਅੱਛਾ ਜੀ।
ਅਫਸਰ ਦੀ ਕਾਰ ਹੈ ਜੀ। ਕਾਰ ਦੇਖੋ ਤੁਸੀਂ, ਅੰਦਰੋਂ ਦੇਖੋ, ਨੀਟ ਐਂਡ ਕਲੀਨ। ਕਾਰ ਦਾ ਜਿਹੜਾ ਆਸਕਿੰਗ ਪ੍ਰਾਈਸ ਹੈ ਉਹ ਗਿਆਰਾਂ ਲੱਖ ਹੈ।
ਠੀਕ ਆ ਜੀ।
ਦੇਣ ਵਾਲਾ ਮੌਕੇ ਤੇ ਰੇਟ ਅਸੀਂ ਇਹਦੇ ਚ ਮਾਨਤਾਨ ਕਰਵਾ ਦਿਆਂਗੇ, ਜੋ ਥੋੜਾ ਬਹੁਤ ਨੈਗੋਸ਼ੀਏਸ਼ਨ ਹੋਏਗੀ ਮੌਕੇ ਤੇ।
ਮੌਕੇ ਤੇ ਹੋ ਜੂ ਮਾਨ। ਠੀਕ ਆ ਤੇ ਠੀਕ ਆ।
ਅਠਾਰਾਂ ਮਾਡਲ ਹੈ ਜੀ, ਇਹ ਸੱਠ ਹਜ਼ਾਰ ਕਾਰ ਚੱਲੀ ਹੈ, bumper to bumper car original ਹੈ ਜੀ।
ਹੂੰ।
ਤੇ ਇਹ ਟੌਪ ਮਾਡਲ ਆ ਜਾਂਦਾ V X push button alloy tyre ਦਾ। ਡਿਮਾਂਡ ਹੈ ਜੀ ਛੇ ਲੱਖ ਚਾਲੀ ਹਜ਼ਾਰ ਰੁਪਇਆ, ਇਹ ਤੁਹਾਨੂੰ ਛੇ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਓਕੇ। ਛੇ ਲੱਖ ਰੁਪਏ ਦੀ ਨੈਟ ਗੱਡੀ ਦੇ ਦਿਆਂਗੇ।
ਬਿਲਕੁਲ ਦੇ ਦਿਆਂਗੇ। ਇਹ ਮਾਡਲ ਹੈ ਜੀ ਰੈਨੋਲਟ ਕੁਇਡ, ਇਹ ਖਾਸੀਅਤ ਇਹਦੀ, ਇਹ ਕਾਰ ਚੱਲੀ ਹੈ ਚਾਰ ਹਜ਼ਾਰ ਕਿਲੋਮੀਟਰ।
ਹੂੰ। ਹੂੰ। ਠੀਕ ਆ।
ਹਾਂਜੀ, ਕੰਪੈਕਟ ਹੈ ਜੀ ਕਾਰ, ਵੀਹ ਬਾਈ ਦੀ ਐਵਰੇਜ ਲੋਕਲ ਹੈ, ਇਸ ਲਈ ਲੋਕਲ ਕਸਟਮਰ ਬਹੁਤ ਪਸੰਦ ਕਰਦਾ ਹੈ, ਚਲਾਣੇ 'ਚ ਵੀ ਕੰਫਰਟੇਬਲ ਹੈ, ਮਜ਼ੇਦਾਰ ਹੈ।
ਹੂੰ। ਹਾਂ, ਜੇ ਮੰਨ ਲਓ ਬੰਦੇ ਨੇ ਆਲਟੋ ਕੇ ਟੈਨ ਲੈਣੀ, ਆਹ ਲੈ ਲਵੇ।
ਹਾਂਜੀ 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 ਬਿਲਕੁਲ ਇਹ ਲੈ ਲਓ ਜੀ, ਖੁੱਲੀ ਡੁੱਲੀ ਕਾਰ ਹੈ ਔਰ ਇਹਦੇ 'ਚ ਫੀਚਰਸ ਆ ਜਾਂਦੇ ਹੈ ਔਰ ਥੋੜੀ ਚਲਾਈ ਇਹਦੀ ਅੱਛੀ ਹੈ ਜੀ।
ਹੂੰ।
ਇਹਦੀ ਵੀ ਯੂਐਸਪੀ ਉਹੀ ਹੈ ਕਿ ਇਹਨੂੰ ਅਲੋਏ ਟਾਇਰ ਬਿਲਕੁਲ ਨਵੇਂ ਹੈ ਜੀ।
ਹਾਂ। ਹਾਂ।
ਫਸਟ ਓਨਰ ਕਾਰ ਹੈ ਜੀ, ਨੱਬੇ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ ਜੀ।
ਓਕੇ। ਹੂੰ।
ਨੱਬੇ ਪਰਸੈਂਟ ਕਾਰ ਓਰੀਜਨਲ ਪੇਂਟ ਦੇ ਵਿੱਚ ਹੈ, first owner car, full insurance ਹੈ, ਅਗਲੇ ਸਾਲ ਤੱਕ ਦਾ ਫੁੱਲ ਬੀਮਾ ਕਾਰ ਦਾ। ਮਾਡਲ ਹੈ ਜੀ, ਇਹ ਵਧੀਆ ਕਾਰ ਹੈ ਜੀ, ਸੈਕਿੰਡ ਓਨਰ ਕਾਰ ਹੈ, ਕਾਰ ਅੱਛੀ ਕੁਆਲਿਟੀ ਦੀ ਕਾਰ ਹੈ, ਇੰਜਨ ਗੇਅਰ ਦੀ ਔਰ ਲਗਭਗ ਓਰੀਜਨਲ ਪੇਂਟ ਦੀ ਕਾਰ ਹੈ।
ਹੂੰ। ਹੂੰ।
ਕਾਰ ਦੇਖੋ, ਅੱਛੀ ਕੁਆਲਿਟੀ ਦੀ ਕਾਰ ਹੈ ਜੀ। ਚਾਰ ਲੱਖ ਦੀ ਡਿਮਾਂਡ ਹੈ ਜੀ।
ਸਾਢੇ ਚਾਰ ਲੱਖ ਰੁਪਏ ਡਿਮਾਂਡ ਆ।
ਬਿਲਕੁਲ ਆਟੋਮੈਟਿਕ ਵੈਸੇ ਵੀ ਨਹੀਂ ਮਿਲਦੀ, ਤੁਹਾਨੂੰ ਪਤਾ ਹੀ ਹੈ ਕਿੰਨੀ ਸ਼ਾਰਟੇਜ ਹੈ।
ਠੀਕ ਆ। ਆਲਟੋ ਮਿਲਦੀ ਨਹੀਂ ਹੈ ਆਟੋਮੈਟਿਕ।
ਹਾਂਜੀ ਹਾਂਜੀ ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਕਾਰ ਹੈ ਜੀ, ਇਕਵੰਜਾ ਹਜ਼ਾਰ ਕਾਰ ਚੱਲੀ ਹੈ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਜੀ ਔਰ ਕਾਰ ਅੱਛੀ ਕੁਆਲਿਟੀ ਦੀ ਕਾਰ ਹੈ ਜੀ।
ਹੂੰ। ਠੀਕ ਆ।
ਇਹਦੀ ਡਿਮਾਂਡ ਹੈਗੀ ਤਿੰਨ ਲੱਖ ਸੱਠ ਹਜ਼ਾਰ ਰੁਪਇਆ।
ਹੂੰ। ਤੇ
ਤਿੰਨ ਸਾਲ ਚਾਰ ਸਾਲ ਬਾਅਦ ਕਾਰ ਮਿਲਦੀ ਹੈ ਜੀ ਔਰ ਕਾਰ ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਬਾਰਾਂ ਬਾਰਾਂ ਮਾਡਲ ਦੇ ਹੋਣ ਦੇ ਬਾਵਜੂਦ।
ਹੂੰ। ਚਾਲੀ ਹਜ਼ਾਰ ਆ ਤੇ
ਡੀਜ਼ਲ ਕਾਰ ਛੇ ਲੱਖ ਸੱਤ ਲੱਖ ਕਿਲੋਮੀਟਰ ਇੰਜਨ ਚੱਲਦਾ ਹੈ, ਹੁਣ ਕਾਰ ਹੈ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂ, ਸੇ ਚਾਲੀ ਹਜ਼ਾਰ ਚੱਲੀ, ਮਤਲਬ ਇਹ ਗੱਡੀ ਤੋਂ ਕਿੰਨਾ ਕੰਮ ਲਿਆ ਜਾ ਸਕਦਾ ਯਾਰ।
ਕਿੰਨਾ? ਹਾਂ, ਬਸ ਨਾਲ ਦੇ ਟਾਇਰ ਹੈ ਚਾਰੋਂ, ਇਹ ਪੈਸੇ ਤੁਹਾਡੇ ਪੂਰੇ ਕਰ ਦੋਗੀ ਜੀ।
ਇਹ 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 ਪੈਸੇ ਪੂਰੇ ਕਰ ਦੂਗੀ ਨਾ ਜੇ ਇਹਨੂੰ ਯੂਜ਼ ਕੀਤੇ। ਹਾਂ, ਠੀਕ ਆ ਜੀ। ਤੇ ਗੱਡੀ ਹੈਗੀ ਪੰਜਾਬ ਨੰਬਰ।
Punjab number, first owner, full ਇੰਸ਼ੋਰੈਂਸ, ਨਵੀਂ ਕਾਰ, ਡਾਕਟਰ ਦੀ ਕਾਰ ਜੀ।
ਹੂੰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਅਸੀਂ ਆਏ ਆ ਤੇ ਬਲਜੀਤ ਮੋਟਰਸ ਵਾਲਿਆਂ ਤੇ ਵੀ ਗੱਡੀਆਂ ਇਹਨਾਂ ਤੋਂ ਵਾਹਵਾ ਗੱਡੀਆਂ ਖੜੀਆਂ ਨੇ। ਤੁਸੀਂ ਕੋਈ ਫੈਮਿਲੀ ਗੱਡੀ ਲੈਣੀ ਆ, ਅਲਟੋ ਗੱਡੀ ਲੈਣੀ ਆ, ਆਈ ਟੈਨ ਲੈਣੀ ਆ ਜਾਂ ਬਲੈਰੋ ਗੱਡੀ ਲੈਣੀ, ਸਾਰੀਆਂ ਮਿਲ ਜਾਣਗੀ।
ਹਾਂਜੀ, ਬਹੁਤ ਅੱਛਾ ਜੀ, ਬਹੁਤ ਅੱਛਾ।
ਭਾਜੀ ਕੀ ਹਾਲ ਚਾਲ ਆ? ਭਾਜੀ ਪਹਿਲਾਂ ਤਾਂ ਆਪਣੇ ਬਾਰੇ ਇੰਟਰੋਡਕਸ਼ਨ ਦਿਓ, ਆਪਾਂ ਪਹਿਲੀ ਵਾਰੀ ਵਿਜ਼ਿਟ ਕੀਤਾ ਤੁਹਾਡੇ ਕੋਲ।
ਫਸਟ ਟਾਈਮ ਵਿਜ਼ਿਟ ਕੀਤਾ ਜੀ।
ਹੂੰ।
ਸਭ ਤੋਂ ਪਹਿਲੇ ਤੁਹਾਡਾ welcome ਹੈ ਜੀ ਔਰ ਸਤਿ ਸ਼੍ਰੀ ਅਕਾਲ ਸਾਰੇ YouTube ਫੈਮਿਲੀ ਨੂੰ।
ਜੀ। ਹੂੰ। ਜੀ।
ਸਾਡੇ ਵੀਰ ਜੀ ਸਾਡੇ ਕੋਲ ਫਸਟ ਟਾਈਮ ਆਏ ਨੇ, ਅਸੀਂ ਇਹ ਉਮੀਦ ਕਰਦੇ ਹਾਂ ਅਸੀਂ ਕਸਟਮਰ ਨੂੰ ਇਹੋ ਜਿਹਾ ਸਟਾਕ ਪ੍ਰੋਵਾਈਡ ਕਰਾਈਏ, ਇਹੋ ਜਿਹੀ ਕੁਆਲਿਟੀ ਪ੍ਰੋਵਾਈਡ ਕਰਾਈਏ, ਇਹੋ ਜਿਹੀ ਸਰਵਿਸ ਦਈਏ, ਤੁਸੀਂ ਸਾਡੇ ਨਾਲ ਸਾਰੇ ਜੁੜੇ ਰਹੋ ਸਾਡੇ ਨਾਲ।
ਜੀ। ਹੂੰ। ਠੀਕ ਆ। ਹੂੰ। ਪਹਿਲਾਂ ਆਪਾਂ ਦੱਸ ਦਈਏ ਜਗ੍ਹਾ ਕਿਹੜੀ ਹੈ ਆਪਣੀ।
ਇਹ ਹੈ ਜੀ ਅਯਾਲੀ ਚੌਂਕ ਹੈ ਜੀ, ਬਲਜੀਤ ਮੋਟਰਸ, Big car bazar ਦੇ ਅੰਦਰ ਹੈ ਜੀ।
ਓਕੇ। ਹੂੰ। ਹੂੰ।
ਇੱਥੇ ਜੇ ਗੂਗਲ ਤੇ ਲੋਕੇਸ਼ਨ ਪਾਓਗੇ ਤਾਂ ਵੀ ਇਹ ਤੁਹਾਨੂੰ ਆ ਜਾਏਗੀ ਜੀ। M B D ਮਾਲ ਤੋਂ ਇੱਕ ਕਿਲੋਮੀਟਰ ਅੱਗੇ ਔਰ ਬੱਦੋਵਾਲ ਤੋਂ ਇੱਕ ਕਿਲੋਮੀਟਰ ਅੱਗੇ।
ਠੀਕ ਆ। ਹੂੰ। ਓਕੇ, ਤੇ ਅੱਜ ਆਪਣੀ ਵੀਡੀਓ ਦੇ ਵਿੱਚ ਸਟਾਰਟਿੰਗ ਬਜਟ ਕੀ ਰਹਿਣ ਵਾਲਾ?
ਜੇ ਹਾਂਜੀ, ਸਟਾਰਟਿੰਗ ਬਜਟ ਆਪਣੇ ਕੋਲ ਢਾਈ ਲੱਖ ਰੁਪਏ ਤੋਂ ਕਾਰ ਸ਼ੁਰੂ ਹੈ ਜੀ, ਬਾਕੀ ਦਸ ਬਾਰਾਂ ਲੱਖ ਤੱਕ ਸਾਰਾ ਸਟਾਕ ਆਪਣੇ ਕੋਲ ਅਵੇਲੇਬਲ ਹੈ।
ਠੀਕ ਆ। ਸਾਰੀਆਂ ਗੱਡੀਆਂ ਰਹਿਣ ਵਾਲੀਆਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਯਾਰ।
ਹਾਂਜੀ ਬਿਲਕੁਲ। ਕਾਰ ਹੈ ਜੀ, ਬਹੁਤ ਹੀ ਅੱਛੀ ਕਾਰ ਹੈ, ਰੋਡ ਦੀ ਰਾਣੀ ਕਹਿ ਲਓ, one in one piece in town ਹੈ।
ਹਾਂ, ਇਹ ਰੋਡ ਦੀ ਰਾਣੀ ਕਹਿ ਲਓ ਗੱਡੀ ਹੈ ਨਾ। ਹਾਂ।
ਇਹਦੀ ਖਾਸੀਅਤ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ, ਪੈਟਰੋਲ ਕਾਰ ਹੈ, ਪਰ ਇਹ ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ, ਸਿਰਫ ਪੱਚੀ ਹਜ਼ਾਰ ਕਿਲੋਮੀਟਰ ਸਰਵਿਸ ਰਿਕਾਰਡ ਨਾਲ ਚੱਲੀ ਹੈ, bumper to bumper car original ਹੈ।
ਹੂੰ। ਓਕੇ ਜੀ। ਸਿਰਫ ਪੱਚੀ ਹਜ਼ਾਰ ਕਿਲੋਮੀਟਰ ਚੱਲੀ ਆ। ਠੀਕ ਆ ਬਈ ਦੋ।
ਨੈਕਸਟ ਟੂ ਸ਼ੋਰੂਮ ਵੀ ਤੁਸੀਂ ਕਹਿ ਲਓ ਉਹ ਘੱਟ ਉਹ ਹੈ ਜੀ, ਫੁੱਲ ਇੰਸ਼ੋਰੈਂਸ ਹੈ, service book, second key, stepney tyre unused ਹੈ ਹੁਣ ਤੱਕ।
ਹੂੰ। ਹੂੰ। ਹਜੇ ਤਾਂ ਗੱਡੀ ਦੇ ਮੈਂ ਕਿਹਾ ਅੰਦਰੋਂ ਲਿਫਾਫੇ ਵੀ ਨਹੀਂ ਉਤਰੇ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ, ਵੈਲ ਮੇਨਟੇਨਡ ਜੀ ਕਾਰ।
ਠੀਕ ਆ, ਤੇ ਆਪਾਂ ਇਹਦੀ ਜਿਹੜੀ ਡਿਮਾਂਡ ਕਿੰਨੀ ਕੁ ਮੰਗ ਰਹੇ ਆ?
ਇਹਦੀ ਡਿਮਾਂਡ ਹੈ ਜੀ ਪੰਜ ਲੱਖ ਚਾਲੀ ਹਜ਼ਾਰ ਰੁਪਇਆ, ਬਾਕੀ ਔਨ ਟੇਬਲ ਜਦੋਂ ਤੁਸੀਂ ਬੈਠੋਗੇ ਔਨ ਟੇਬਲ ਨੈਗੋਸ਼ੀਏਸ਼ਨ ਅਸੀਂ ਤੁਹਾਨੂੰ ਕਰਾਵਾਂਗੇ।
ਠੀਕ ਆ।
ਔਰ ਕਾਰ ਤੁਸੀਂ ਯਾਦ ਕਰੋਗੇ ਕਾਰ ਕੋਈ ਲੈ ਕੇ ਗਏ ਸੀ ਸਵਿਫਟ।
ਹਾਂ, ਤੇ ਅੱਗੇ ਤੋਂ ਆਪਣੇ ਆ ਗਿਆ ਬਈ ਫੋਰਚੂਨਰ।
ਹਾਂਜੀ, ਫੋਰਚੂਨਰ ਆ ਗਈ ਜੀ,
ਤੇ ਇਹ ਕਿਹੜਾ ਮਾਡਲ ਹੈ ਜੀ?
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸੈਕਿੰਡ ਓਨਰ ਕਾਰ ਹੈ ਸਰ, ਇੱਕ ਲੱਖ ਤੀਹ ਹਜ਼ਾਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਕਾਰ।
ਹੂੰ। ਠੀਕ ਆ।
ਕਾਰ ਸਾਰੀ ਓਰੀਜਨਲ ਹੈ ਜੀ।
ਹੂੰ।
ਇਹ ਚੰਡੀਗੜ੍ਹ ਟੂ ਪੰਜਾਬ ਨੰਬਰ ਲੱਗਿਆ ਜੀ, ਨੰਬਰ ਕੱਟ ਕੇ ਲੱਗਿਆ, ਔਰ ਫੁੱਲ ਇੰਸ਼ੋਰੈਂਸ ਹੈ ਕਾਰ ਦੀ, ਬ੍ਰੈਂਡ ਨਿਊ ਟਾਇਰਸ ਹੈ।
ਹੂੰ। ਅੱਛਾ ਜੀ। ਮਤਲਬ ਆਪਾਂ ਜੋ ਗ- ਜੋ ਵੀ ਗੱਡੀ ਦੀ ਡਿਟੇਲ ਆਪਾਂ ਦੱਸ ਕੇ ਦਵਾਂਗੇ ਨਾ, ਜੋ ਵੀ ਆ।
ਬਿਲਕੁਲ ਦੱਸ ਕੇ ਦੇਵਾਂਗੇ। ਸੀ ਐਚ ਟੂ ਪੰਜਾਬ ਨੰਬਰ ਟ੍ਰਾਂਸਫਰ ਹੋਇਆ ਹੋਇਆ ਜੀ, ਕੰਪਨੀ ਰਿਕਾਰਡ ਹੈਗਾ ਜੀ, ਇੱਕ ਲੱਖ ਤੀਹ ਹਜ਼ਾਰ ਕਿਲੋਮੀਟਰ, ਸਾਰੀ ਓਰੀਜਨਲ ਕਾਰ ਹੈ, ਵੈਲ ਮੇਨਟੇਨਡ ਕਾਰ ਹੈ, ਅਫਸਰ ਦੀ ਕਾਰ ਹੈ ਜੀ।
ਹੂੰ।
ਕਾਰ ਦੇਖੋ ਤੁਸੀਂ ਅੰਦਰੋਂ ਦੇਖੋ, ਨੀਟ ਐਂਡ ਕਲੀਨ। ਕਾਰ ਦਾ ਜਿਹੜਾ ਆਸਕਿੰਗ ਪ੍ਰਾਈਸ ਹੈ ਉਹ ਗਿਆਰਾਂ ਲੱਖ ਹੈ, ਦੇਣ ਵਾਲਾ ਮੌਕੇ ਦੇ ਰੇਟ ਅਸੀਂ ਇਹਦੇ ਚ ਮਾਨਤਾਨ ਕਰਵਾ ਦਿਆਂਗੇ, ਜੋ ਥੋੜਾ ਬਹੁਤ ਨੈਗੋਸ਼ੀਏਸ਼ਨ ਹੋਏਗੀ ਮੌਕੇ ਤੇ।
ਠੀਕ ਆ ਜੀ। ਮੌਕੇ ਤੇ ਹੋ ਜੂ ਮਾਨ। ਠੀਕ ਆ। ਤੇ ਜੇ ਗੱਡੀ ਤੇ ਲੋਨ ਕਰਾਉਣਾ ਹੋਵੇ, ਕਿੰਨੇ ਕੁ ਰੁਪਏ ਦੇ ਕੇ ਗੱਡੀ ਲੈ ਕੇ ਜਾ?
ਇਹਦੇ ਚ ਨੌ ਲੱਖ ਰੁਪਏ ਦਾ ਲੋਨ ਕਰਾ ਦਿਆਂਗੇ।
ਨੌ ਲੱਖ ਰੁਪਏ ਦਾ ਲੋਨ ਕਰਾ ਦੇਣਗੇ।
ਹਾਂਜੀ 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 ਬਿਲਕੁਲ।
ਠੀਕ ਆ। ਤੇ ਹੁਣ ਅੱਗੇ ਤਾਂ ਆਪਣੇ ਤੋਂ ਆ ਗਈ ਬਈ ਕਰੇਟਾ। ਆ ਬਈ ਗੱਡੀ ਦੀ ਮਾਰਕੀਟ ਵਿੱਚ ਬਹੁਤ ਡਿਮਾਂਡ ਆ ਨਾ ਜੀ।
ਹਾਂਜੀ, ਕਰੇਟਾ ਬਿਲਕੁਲ ਆਲ ਟਾਈਮ ਹੈ ਜੀ, ਆਲ ਟਾਈਮ ਐਵਰਗ੍ਰੀਨ ਕਾਰ ਹੈ ਸਰ।
ਹੂੰ।
ਇਹ ਹੈਗੀ ਹੈ ਦੋ ਹਜ਼ਾਰ ਅਠਾਰਾਂ ਮਾਡਲ, S plus ਇੱਕ ਪੁਆਇੰਟ ਚਾਰ, ਕਾਰ ਚੱਲੀ ਹੈ ਜੀ ਨੱਬੇ ਹਜ਼ਾਰ ਕਿਲੋਮੀਟਰ, ਕਾਰ ਸਾਰੀ ਓਰੀਜਨਲ ਹੈ ਜੀ, ਇੱਕ ਅੱਧਾ ਪੀਸ ਕੋਈ ਟੱਚਿੰਗ ਹੋਏਗਾ, ਮਾਈਨਰ ਹੋਏਗਾ, ਨਾਨ ਐਕਸੀਡੈਂਟ ਗਾਰੰਟੀ ਹੈ ਮੀਟਰ ਦੀ, ਚਾਰੋਂ ਟਾਇਰ ਨਵੇਂ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ ਕਾਰ ਦੀ।
okay ਜੀ। ਹੂੰ। ਠੀਕ ਆ। ਹੂੰ। ਠੀਕ ਆ। ਹੂੰ।
ਇਹਦੀ ਡਿਮਾਂਡ ਹੈ ਜੀ ਸਾਢੇ ਅੱਠ ਲੱਖ ਰੁਪਏ।
ਸਾਢੇ ਅੱਠ ਲੱਖ ਰੁਪਏ ਦੇ ਦਿਆਂਗੇ ਮੌਕੇ ਤੇ।
ਹਾਂਜੀ ਹਾਂਜੀ।
ਹੁਣ ਆ ਗਈ ਆਪਣੇ ਤੋਂ ਸੁਜ਼ੂਕੀ ਵਾਲਿਆਂ ਦੀ ਬਰੀਜਾ।
ਇਹ ਆ ਗਈ ਜੀ ਬਰੀਜ਼ਾ ਦੋ ਹਜ਼ਾਰ ਅਠਾਰਾਂ ਮਾਡਲ, V D I optional, ਸਾਰੀ ਓਰੀਜਨਲ ਕਾਰ ਹੈ ਜੀ, ਫਸਟ ਓਨਰ ਕਾਰ ਹੈ, ਬਿਲਕੁਲ ਬ੍ਰੈਂਡ ਨਿਊ ਅਲੋਏ ਟਾਇਰ ਹੈ ਕਾਰ ਦੇ।
ਹੂੰ। ਹੂੰ। ਠੀਕ ਆ।
ਅੱਠ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਜੀ ਕਾਰ ਦੀ।
ਓਕੇ।
ਐਸ ਕ੍ਰਾਸ ਦੋ ਹਜ਼ਾਰ ਸੋਲਾਂ ਮਾਡਲ, ਡੈਲਟਾ ਡੀਜ਼ਲ, ਬਿਆਸੀ ਸੌ ਨੰਬਰ ਹੈ, ਲੋਕਲ ਨੰਬਰ ਹੈ ਲੁਧਿਆਣੇ ਦਾ ਜੀ।
ਹੂੰ। ਹੂੰ। ਠੀਕ ਆ।
ਫਸਟ ਓਨਰ ਕਾਰ ਹੈ, ਸਾਰੀ ਓਰੀਜਨਲ ਕਾਰ ਹੈ ਜੀ, ਸੱਤਰ ਹਜ਼ਾਰ ਕਿਲੋਮੀਟਰ ਕੰਪਨੀ ਰਿਕਾਰਡ ਨਾਲ ਚੱਲੀ ਹੈ ਜੀ, ਫੁੱਲ ਇੰਸ਼ੋਰੈਂਸ ਹੈ ਜੀ ਕਾਰ ਦੀ।
ਹੂੰ। ਹੂੰ। ਤੇ ਇਹ ਇਹ ਇਹਦੀ ਆਪਾਂ ਕੀ ਮੰਗ ਰਹੇ ਹਾਂ ਪ੍ਰਾਈਸ?
ਇਹਦੀ ਡਿਮਾਂਡ ਹੈ ਛੇ ਲੱਖ ਰੁਪਏ ਜੀ।
ਛੇ ਲੱਖ ਰੁਪਇਆ।
ਹਾਂ,
ਤੇ ਆਪਣੀ ਜਿੱਦਾਂ ਗੱਡੀ ਕੋਈ ਵੀ ਲੈਣੀ ਹੁੰਦੀ ਹੈ ਜਿਵੇਂ ਤੇ ਡਾਕੂਮੈਂਟ ਵਗੈਰਾ, ਆਧਾਰ ਕਾਰਡ।
ਆਧਾਰ ਕਾਰਡ, ਪੈਨ ਕਾਰਡ, ਦੋ ਸਾਲ ਦੀ ਰਿਟਰਨ ਆ।
ਹਾਂ। ਠੀਕ ਆ।
ਬਾਕੀ ਜੇ ਤੁਹਾਡਾ ਸਿਬਲ ਸਕੋਰ ਅੱਛਾ ਹੈ ਜੀ, ਵਿਦਇਨ ਵਨ ਡੇ ਅਸੀਂ ਲੋਨ ਅਪਰੂਵ ਕਰਾ ਦਿੰਦੇ ਹਾਂ ਕਸਟਮਰ ਦਾ।
ਹੂੰ। ਠੀਕ ਆ। ਤੇ ਜਿੱਦਾਂ ਹੁਣ ਮੰਨ ਲਓ ਆ ਬਰੀਜਾ ਆ, ਇਹਦੀ ਘੱਟ ਤੋਂ ਘੱਟ ਡਾਊਨ ਪੇਮੈਂਟ ਕਿੰਨੀ ਦੇਣੀ ਪੈਣੀ ਆਪਾਂ ਨੂੰ?
ਹਾਂਜੀ ਹਾਂਜੀ, ਘੱਟ ਤੋਂ ਘੱਟ ਇਹਦੀ ਡਾਊਨ ਪੇਮੈਂਟ ਸਰ ਇਹਦੀ ਚ ਤੁਹਾਡਾ ਸੱਤ ਲੱਖ ਰੁਪਏ ਦਾ ਲੋਨ ਕਰਵਾ ਦਿਆਂਗੇ।
ਠੀਕ ਆ।
ਬਾਕੀ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਏ ਦੇ ਕੇ ਤੁਸੀਂ ਗੱਡੀ ਸਾਡੇ ਕੋਲ ਲਿਜਾ ਸਕਦੇ
ਓਕੇ, ਤੇ ਅਪਰੂਵ ਕਿੰਨੇ ਕੁ ਦਿਨ ਦੇ ਵਿੱਚ ਆ ਜਾਂਦਾ ਉਹਨਾਂ ਇੱਕ ਦਿਨ ਦੇ ਵਿੱਚ?
ਹੋ। ਇੱਕ ਦਿਨ, ਵਿਦਇਨ ਹਾਂਜੀ ਹਾਂਜੀ ਸਰ, ਹਾਂਜੀ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਆ ਆ ਆ ਕਿਹੜੀ ਆਪਣੇ?
ਇਹ ਹੈਗੀ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ Hyundai Elite ਹੈ ਜੀ।
ਠੀਕ ਆ, ਇਹ ਆਈ ਟਵੰਟੀ ਦਾ ਭੁਲੇਖਾ ਪਾਉਂਦੀ ਹੈ।
ਹਾਂ ਜੀ, ਇਹ ਹੈ ਜੀ ਐਕਟਿਵ ਮਾਡਲ ਆਂਦਾ, ਇਹਦੇ ਵਿੱਚ ਇੱਕ ਪੁਆਇੰਟ ਛੇ ਇੰਜਨ ਲੱਗਿਆ ਜੀ ਕਰੇਟਾ ਵਾਲਾ।
ਓਕੇ ਜੀ।
ਹਾਂ, ਇਹਦਾ ਇੰਟੀਰੀਅਰ ਵੀ ਐਸ ਕੰਪੇਅਰ ਟੂ ਕਰੇਟਾ ਹੀ ਹੈ ਜੀ, ਟੌਪ ਮਾਡਲ ਵਿੱਚ ਆਂਦੀ ਹੈ ਵਾਲੀ।
ਠੀਕ ਆ।
ਇਹਨੂੰ ਐਕਟਿਵ ਮਾਡਲ ਕਹਿੰਦੇ ਆ, ਇਹਦੇ ਚ ਇੰਜਨ ਕਰੇਟਾ ਵਾਲਾ ਹੁੰਦਾ ਸੇਮ।
ਓਕੇ, ਤੇ ਗੱਡੀ ਆ ਚੱਲੀ ਕਿੰਨੀ ਆ ਜੀ?
ਹਾਂਜੀ। ਇਹ ਪਚੱਤਰ ਹਜ਼ਾਰ ਚੱਲੀ ਹੈ ਜੀ ਕਾਰ, ਸਾਰੀ ਓਰੀਜਨਲ ਕਾਰ ਹੈ ਜੀ, ਹਾਂਜੀ।
ਪਚੱਤਰ ਹਜ਼ਾਰ ਚੱਲੀ। ਜਿੱਦਾਂ ਹੁਣ ਪਚੱਤਰ ਹਜ਼ਾਰ ਚੱਲੀ ਹੈ, ਫਿਰ ਇਹ ਰਿਕਾਰਡ ਦੇਣਾ?
ਸਾਰਾ ਰਿਕਾਰਡ ਜੀ, ਕੰਪਨੀ ਰਿਕਾਰਡ।
ਮੀਟਰ ਟੈਂਪਰਿੰਗ ਵਗੈਰਾ ਤਾਂ ਠੀਕ ਆ।
ਨਾ ਨਾ ਜੀ ਨਾ। ਵਿਦ ਰਿਕਾਰਡ ਰਿਟਨ ਤੁਹਾਨੂੰ ਗਾਰੰਟੀ ਲਿਖ ਕੇ ਦੇਵਾਂਗੇ ਜੀ ਹਰ ਕਾਰ Non accident, non meter tamper, ਹਰ ਕਾਰ ਦੀ ਆਪਣੀ ਰਿਟਨ ਵਿੱਚ ਗਾਰੰਟੀ ਹੋਏਗੀ ਜੀ।
ਠੀਕ ਆ। ਠੀਕ ਆ, ਤੇ ਇਹਦਾ ਆਪਾਂ ਰੇਟ?
ਇਹਦੀ ਡਿਮਾਂਡ ਸਵਾ ਛੇ ਲੱਖ ਰੁਪਏ ਜੀ।
ਸਵਾ ਛੇ ਲੱਖ ਰੁਪਇਆ।
ਬਿਲਕੁਲ ਸਰ।
ਆ ਵੀ ਗੱਡੀ ਭਾਜੀ ਬਹੁਤ ਹੀ ਪਿਆਰੀ ਹੈ ਨਾ ਗੱਡੀ।
ਹਾਂਜੀ ਹਾਂਜੀ ਬਹੁਤ ਅੱਛੀ ਮਾਰਕੀਟ ਹੈ ਜੀ ਕਾਰ ਦੀ।
ਹੂੰ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਸਿਆਜ਼ V D I plus model ਹੈ ਜੀ।
ਠੀਕ ਆ।
ਤੇ ਇਹਦੇ ਚ Z D I ਵਾਲੇ ਅਲੋਏ ਟਾਇਰ ਆ ਜਾਂਦੇ ਆ ਜੀ, ਫਸਟ ਓਨਰ ਕਾਰ ਹੈ ਜੀ।
ਤੇ ਜੇ ਮੈਂ ਗੱਲ ਕਰਾਂ ਭਾਜੀ ਟਾਇਰਾਂ ਦੀ, ਟਾਇਰ ਕਿੰਨੇ ਕੁ ਚੱਲੇ ਹੋਣੇ ਆ ਗੱਡੀ ਦੇ?
ਇਹ ਟਾਇਰ ਦੇ ਲੱਗ ਟਾਇਰ ਹੁਣ ਇਸ ਟਾਈਮ ਹੈ ਜੀ ਇਹ ਸੱਤਰ ਸੱਠ ਤੋਂ ਸੱਤਰ ਪੈਸੇ ਟਾਇਰ ਇਹਦੇ ਹੈਗੇ ਆ ਜੀ ਨਾਲ।
ਠੀਕ ਆ।
ਪੱਚੀ ਤੀਹ ਪੈਸੇ ਤੁਸੀਂ ਕਹਿ ਲਓ ਟਾਇਰ ਚੱਲੇ ਹੋਏ ਜੀ ਇਹ ਵਾਲੇ।
ਠੀਕ ਆ।
ਹਾਂਜੀ ਹਾਂਜੀ।
ਤੇ ਆ ਗੱਡੀ ਦਾ ਆ ਕਿਹੜਾ ਮਾਡਲ ਆ ਸਿਆਜ਼ ਦਾ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, V D I ਆਪਸ਼ਨਲ ਹਾਈਬ੍ਰਿਡ ਮਾਡਲ ਆਉਂਦਾ ਹੈ।
ਠੀਕ ਆ। ਓਕੇ।
ਇਹਦੀ ਡਿਮਾਂਡ ਹੈ ਜੀ ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ।
ਪੰਜ ਲੱਖ ਨੱਬੇ ਹਜ਼ਾਰ ਰੁਪਏ ਦਾ ਮੰਗ ਰਹੇ, ਬਾਕੀ on the table ਹੋ ਜਾਊਗਾ।
ਹਾਂਜੀ। on table ਨੈਗੋਸ਼ੀਏਸ਼ਨ ਜੀ। ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਕਾਰ ਹੈ ਜੀ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਹੋਂਡਾ ਵਾਲਿਆਂ ਦੀ ਇਮੇਜ। ਆ ਗੱਡੀ ਆ ਗੱਡੀ ਦੀ ਮਜ਼ਬੂਤੀ ਬਹੁਤ ਆ ਨਾ ਗੱਡੀ ਦੀ।
ਇਹ- ਹਾਂਜੀ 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 ਬੜੀ ਅੱਛੀ ਕਾਰ ਹੈ।
ਬਿਲਡ ਕੁਆਲਿਟੀ ਬਹੁਤ ਆ ਇਹ ਗੱਡੀ ਦੀ।
ਅੱਛੀ ਕਾਰ ਹੈ ਜੀ, ਸਿਡਾਨ ਦੇ ਵਿੱਚ ਅੱਛੀ ਕਾਰ ਮੰਨੀ ਜਾਂਦੀ ਹੈ ਔਰ ਰੀਸੇਲ ਵਾਲੀ ਕਾਰ ਹੈ।
ਠੀਕ ਆ। ਹੂੰ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਆ।
ਇਹ ਸੱਠ ਹਜ਼ਾਰ ਕਾਰ ਚੱਲੀ ਹੈ, bumper to bumper car original ਹੈ ਜੀ।
ਹੂੰ।
ਤੇ ਇਹ ਟੌਪ ਮਾਡਲ ਆ ਜਾਂਦਾ V X push button alloy tyre ਵਾਲਾ।
ਓਕੇ।
ਹਾਂਜੀ ਹਾਂਜੀ।
ਤੇ ਇੰਜਨ ਗੇਅਰ ਦੀ ਆਪਣੀ ਫੁੱਲ ਹੁੰਦੀ ਆ?
ਬਿਲਕੁਲ ਗਾਰੰਟੀ ਸਰ, ਜੋ ਲਿਖ ਕੇ ਦੇਵਾਂਗੇ, ਜੋ ਕਹਿਤਾ ਤੇ ਮਤਲਬ ਕਹਿ ਦਿੱਤਾ ਬਲਜੀਤ।
ਮਤਲਬ ਲਿਖਤੀ ਰੂਪ ਦੇ ਵਿੱਚ ਆਪਣੀ ਗਾਰੰਟੀ ਹੋਣ ਵਾਲੀ ਆ।
ਬਿਲਕੁਲ ਸਰ। ਹਾਂਜੀ ਹਾਂਜੀ ਬਿਲਕੁਲ ਸਰ।
ਠੀਕ ਆ।
ਬਲਜੀਤ ਮੋਟਰ ਤੇ ਇਹ ਨਹੀਂ ਹੈ ਕਿ ਜੋ ਕੰਮ ਅਸੀਂ ਗੱਲ ਕਰਾਂਗੇ ਉਹ ਸ਼ੋਰਿਟੀ ਨਾਲ ਹੋਏਗੀ।
ਹਾਂ। ਓਕੇ।
ਕੋਈ ਐ ਨਹੀਂ ਹੈ ਕੋਈ ਹਵਾ 'ਚ ਤੀਰ ਤੁੱਕਾ ਨਹੀਂ ਹੈ ਇੱਥੇ।
ਹਾਂ।
ਜਿਹੜੀ ਗੱਲ ਹੋਏਗੀ ਪ੍ਰੈਕਟੀਕਲ ਦੇ ਵਿੱਚ ਹੋਏਗੀ ਔਰ ਜੈਨੂਇਨ ਹੋਏਗੀ।
ਠੀਕ ਆ। ਤੇ ਇਹ ਆਪਾਂ ਰੇਟ ਦੇਖੋ ਗੱਡੀਆਂ ਦੇ ਉਹ ਵਾਲੇ ਦੇਣੇ ਆ ਜੇ ਵੀ ਕਿਤੋਂ ਮਿਲਣੇ ਨਹੀਂ ਆ।
ਹਾਂਜੀ। ਹਾਂਜੀ ਹਾਂਜੀ ਬਿਲਕੁਲ।
ਠੀਕ ਆ। ਤੇ ਹੁਣ ਇਹ- ਹਾਂ, ਓਕੇ।
ਰੇਟ ਵੀ ਪਲੱਸ ਕੁਆਲਿਟੀ ਵੀ ਮੈਟਰ ਕਰਦੀ ਹੈ ਸਰ।
ਹੂੰ।
ਪਰ ਦੋਨੋਂ ਚੀਜ਼ਾਂ ਮੈਟਰ ਕਰਦੀਆਂ। ਦੇਖੋ, ਪ੍ਰਾਈਸਿੰਗ ਦੇ ਨਾਲ ਕੁਆਲਿਟੀ ਕਦੀ ਸਫਰ ਨਹੀਂ ਕੀਤੀ ਜਾ ਸਕਦੀ।
ਹਾਂਜੀ।
ਜੇ ਅਸੀਂ ਪ੍ਰਾਈਸਿੰਗ ਵਾਲੇ ਪਾਸੇ ਚੱਲਾਂਗੇ, ਫਿਰ ਅਸੀਂ ਕੁਆਲਿਟੀ ਨਹੀਂ ਮੇਨਟੇਨ ਕਰ ਸਕਦੇ।
ਜੀ।
ਜੇ ਅਸੀਂ ਕੁਆਲਿਟੀ ਮੇਨਟੇਨ ਕਰੀਏ, ਫਿਰ ਸਾਨੂੰ ਪ੍ਰਾਈਸਿੰਗ ਬਾਰੇ ਥੋੜਾ ਬਹੁਤ ਅਪ ਡਾਊਨ ਸਾਨੂੰ ਚੱਲ ਜਾਣਾ ਪਏਗਾ।
ਜੀ, ਤੇ ਹੁਣ ਗੱਲ ਕਰੀ ਇਹਦੇ ਰੇਟ ਦੀ ਆ, ਆਪਾਂ ਕਿੰਨੇ ਦੀ ਦੇ ਦੇਣੀ ਗੱਡੀ?
ਇਹ ਜੀ ਡਿਮਾਂਡ ਹੈ ਜੀ ਛੇ ਲੱਖ ਚਾਲੀ ਹਜ਼ਾਰ ਰੁਪਇਆ।
ਓਕੇ।
ਇਹ ਤੁਹਾਨੂੰ ਛੇ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਛੇ ਲੱਖ ਰੁਪਏ ਦੀ ਨੈਟ ਗੱਡੀ ਦੇ ਦਿਆਂਗੇ।
ਬਿਲਕੁਲ। ਦੇ ਦਿਆਂਗੇ। ਟੌਪ ਮਾਡਲ ਹੈ, V X push ਬਟਨ ਅਲੋਏ ਟਾਇਰ।
ਠੀਕ। ਹੂੰ। ਠੀਕ ਆ। ਤੇ ਜਿੱਦਾਂ ਹੁਣ ਆ ਗੱਡੀ ਆ
ਲਗਭਗ ਦਸ ਲੱਖ ਦੇ ਨੀਅਰ ਅਬਾਊਟ ਪੈਂਦੀ ਹੈ ਨਵੀਂ ਕਾਰ।
ਹੁਣ ਆ ਗੱਡੀ ਆ, ਹੁਣ ਕਿਸੇ ਵੀਰ ਨੇ ਹਿਮਾਚਲ ਲੈ ਕੇ ਜਾਣੀ, ਫਿਰ ਐਨਓਸੀ ਵਗੈਰਾ?
ਹਾਂਜੀ। ਫਿਰ ਐਨਓਸੀ ਨਿਕਲ ਜਾਏਗੀ, ਐਨਓਸੀ ਅਸੀਂ ਕਢਵਾ ਦਿਆਂਗੇ, ਉਹਦਾ ਜੋ ਖਰਚਾ ਹੋਏਗਾ ਉਹ ਅਸੀਂ ਕਰ ਦਿਆਂਗੇ।
ਠੀਕ। ਠੀਕ ਆ। ਤੇ ਹੁਣ ਆ ਗਈ ਆਪਣੇ ਹੋਂਡਾ ਸਿਟੀ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਇਹ ਬੁਲਬੁਲ ਦਾ ਬੱਚਾ ਹੈ ਜੀ। ਉਹ ਪੁੱਛੋ ਕਿਉਂ ਜੀ?
ਹੂੰ। ਗੱਡੀ ਬਹੁਤ ਸਾਫ਼ ਆ।
ਇਹ ਬਾਈ ਹਜ਼ਾਰ ਕਿਲੋਮੀਟਰ ਚੱਲੀ ਹੈ।
ਸਿਰਫ ਬਾਈ ਹਜ਼ਾਰ?
ਹਾਂ, ਹਾਂਜੀ।
ਆਪਣੇ ਤੋਂ ਗੱਡੀਆਂ ਘੱਟ ਚੱਲੀ ਦਾ।
ਬਿਲਕੁਲ ਸਰ, ਬਿਲਕੁਲ। Bumper to bumper car original, ਅੰਦਰੋਂ ਦੇਖੋ ਜੀ ਕਾਰ।
ਬਾਈ ਹਜ਼ਾਰ ਤਾਂ ਚੱਲੀ ਕੁਛ ਵੀ ਨਹੀਂ ਹੁੰਦੀ, ਬਸ ਸ਼ੌਂਕ ਹੀ ਪੁਗਾਇਆ ਕਹਿ ਲਓ।
ਦੇਖੋ ਕਾਰ। ਬੁਲਬੁਲ ਦਾ ਬੱਚਾ ਜੀ, ਬੁਲਬੁਲ ਦਾ ਬੱਚਾ।
ਹੂੰ ਵੀ ਗੱਡੀ ਦੇ ਅੰਦਰੋਂ ਕੰਡੀਸ਼ਨ ਚੈੱਕ ਕਰੋ ਇੱਕ ਵਾਰੀ।
ਟੌਪ ਮਾਡਲ ਹੈ, ਵੀਹ ਮਾਡਲ ਹੈ, ਇਹਦੇ ਚ ਕਰੂਜ਼ ਕੰਟਰੋਲ ਆ ਜਾਂਦਾ ਹੈ।
ਹਾਂ, ਤੇ ਰੰਗ ਵੀ ਬਹੁਤ ਪਿਆਰਾ ਸਿਲਵਰ ਕਲਰ।
ਬਹੁਤ ਪਿਆਰਾ ਜੀ, ਬਹੁਤ ਪਿਆਰਾ। ਇਹ ਕਰਨਲ ਸਾਹਿਬ ਨੇ ਆਪਣੇ, ਉਹਨਾਂ ਦੀ ਕਾਰ ਹੈ ਜੀ, ਰਿਟਾਇਰਡ ਕਰਨਲ ਸਾਹਿਬ ਨੇ ਮਿਲਟਰੀ ਚ।
ਹੂੰ, ਠੀਕ ਆ। ਆਹ ਦੇਖ ਸਕਦੇ ਹੋ, ਅੰਦਰੋਂ ਲਿਫਾਫੇ ਤੱਕ ਨਹੀਂ ਲੱਥੇ ਸੀਟਾਂ ਤੋਂ। ਤੇ ਇਹ ਗੱਡੀ ਦਾ ਆਪਾਂ ਕਿੰਨਾ ਕੁ ਡਿਮਾਂਡ ਕਰ ਰਹੇ ਹਾਂ?
ਇਹਦੀ ਸਵਾ ਛੇ ਲੱਖ ਰੁਪਏ ਜੀ।
ਇਹ ਸਵਾ ਛੇ ਲੱਖ ਰੁਪਏ ਡਿਮਾਂਡ ਕਰ ਰਹੇ।
ਬਟ ਇਹ ਹੈਗਾ ਕਿ ਜਿਹਨੇ ਬਾਰਾਂ ਲੱਖ ਰੁਪਏ ਖਰਚ ਲਿਆ ਤੇ ਉਹਨੇ ਉਹਨੇ ਇਹ ਗੱਡੀ ਚਲਾ ਲਈ, ਦੋਨਾਂ ਨੇ ਇੱਕੋ ਜਿਹੀ ਫੀਲ ਦੇਣੀ ਹੈ।
ਹਾਂ, ਠੀਕ ਆ।
ਛੇ ਲੱਖ ਵਾਲੇ ਨੇ ਵੀ ਬਾਰਾਂ ਲੱਖ ਲਈ ਫੀਲ ਦੇਣੀ ਹੈ ਕਾਰ ਦੀ।
ਹੂੰ, ਠੀਕ ਆ।
ਦੇਖੋ ਕਾਰ,
ਤੇ ਹੁਣ ਆਪਣੇ ਤੋਂ ਆ ਗਈ ਕੁਇਡ, ਰੇਨੋਲਟ ਵਾਲਿਆਂ ਦੀ ਕੁਇਡ ਹੀ ਹੈ ਨਾ ਭਾਜੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਰੈਨੋਲਟ ਕੁਇਡ।
ਹੂੰ ਹੂੰ
ਇਹ ਖਾਸੀਅਤ ਇਹਦੀ, ਇਹ ਕਾਰ ਚੱਲੀ ਹੈ ਚਾਰ ਹਜ਼ਾਰ ਕਿਲੋਮੀਟਰ।
ਠੀਕ ਆ।
ਹਾਂਜੀ, R X T optional ਮਾਡਲ ਹੈ, ਛੇ ਲੱਖ ਨੱਬੇ ਹਜ਼ਾਰ ਰੁਪਏ ਦਾ ਔਨ ਰੋਡ ਪੈਂਦਾ ਹੈ।
ਹੂੰ, ਆਹ ਗੱਡੀ ਭਾਜੀ ਜਦੋਂ ਨਵੀਂ ਨਵੀਂ ਆਈ ਸੀ ਨਾ, ਆਹ ਗੱਡੀ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬੁਕਿੰਗ ਤੇ ਸੀ ਨਾ ਇਹ ਗੱਡੀ।
ਹਾਂਜੀ, ਹੁਣ ਵੀ ਡਿਮਾਂਡ ਹੈ ਜੀ, ਕਿਉਂਕਿ ਕੰਪੈਕਟ ਹੈ ਜੀ ਕਾਰ, ਵੀਹ ਬਾਈ ਦੀ ਐਵਰੇਜ ਲੋਕਲ ਹੈ, ਇਸ ਲਈ ਲੋਕਲ ਕਸਟਮਰ ਬਹੁਤ ਪਸੰਦ ਕਰਦਾ ਹੈ, ਚਲਾਣੇ 'ਚ ਵੀ ਕੰਫਰਟੇਬਲ ਹੈ, ਮਜ਼ੇਦਾਰ ਹੈ।
ਹਾਂ। ਹੂੰ, ਹਾਂ, ਜੇ ਮੰਨ ਲਓ ਬੰਦੇ ਨੇ ਅਲਟੋ ਕੇ ਟੈਨ ਲੈਣੀ, ਆਹ ਲੈ ਲਵੇ।
ਹਾਂਜੀ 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 ਬਿਲਕੁਲ। ਇਹ ਲੈ ਲਓ ਜੀ, ਖੁੱਲੀ ਡੁੱਲੀ ਕਾਰ ਹੈ ਔਰ ਇਹਦੇ 'ਚ ਫੀਚਰਸ ਆ ਜਾਂਦੇ ਹੈ ਔਰ ਥੋੜੀ ਚਲਾਈ ਇਹਦੀ ਅੱਛੀ ਹੈ ਜੀ ਆਲਟੋ ਨਾਲੋਂ।
ਹੂੰ ਹੂੰ ਠੀਕ ਆ। ਤੇ ਇਧਰੋਂ ਆਪਾਂ ਗੱਡੀ ਦਿਖਾ ਸਕਦੇ, ਪਿੱਛੇ ਦੇਖੋ ਗੱਡੀ ਜਮਾਂ ਹੀ ਨਵੀਂ ਪਈ ਹੈ, ਪੰਜਾਬ ਲੁਧਿਆਣੇ ਨੰਬਰ ਦੀ ਗੱਡੀ ਹੈਗੀ ਆ।
ਹਾਂਜੀ, ਉੱਠ ਕੇ ਚੱਲਦੀ ਹੈ ਜੀ ਥੋੜਾ ਕਾਰ ਨਾ। ਹਾਂਜੀ ਹਾਂਜੀ ਬਿਲਕੁਲ ਨਾ, ਬਿਲਕੁਲ ਜੀ।
ਤੇ ਹੁਣ ਦਸੀ ਇਹ ਇਹਦੀ ਰੇਟ ਕਿੰਨਾ ਮੰਗ ਰਹੇ ਸੀ ਭਾਜੀ?
ਇਹਦੀ ਚਾਰ ਲੱਖ ਸੱਤਰ ਹਜ਼ਾਰ ਦੀ ਡਿਮਾਂਡ ਹੈ, ਸਾਢੇ ਚਾਰ ਦੀ ਕਾਰ ਤੁਹਾਨੂੰ ਦੇ ਦਿਆਂਗੇ।
ਠੀਕ ਆ, ਸਾਢੇ ਚਾਰ ਦੀ ਕਰ ਦੇ ਦੇਂਗੇ ਹੁਣ ਆਪਣੇ।
ਲਗ ਲਗਭਗ ਦੋ ਸਵਾ ਦੋ ਲੱਖ ਸ਼ੋਰੂਮ ਤੋਂ ਲੈਸ ਕਰਕੇ ਕਾਰ ਮਿਲ ਜਾਏਗੀ।
ਠੀਕ ਆ। ਤੇ ਹੁਣ ਆਪਣੇ ਤੋਂ ਆ ਗਈ ਆਈ ਟੈਨ ਗ੍ਰੈਂਡ।
ਗ੍ਰੈਂਡ, ਗ੍ਰੈਂਡ ਦੇ ਅਸੀਂ ਆਸ਼ਿਕ ਆ ਜੀ, ਗ੍ਰੈਂਡ ਪੈਟਰੋਲ ਦੇ।
ਹੂੰ,
ਸਾਡੇ ਕੋਲ ਕਈ ਵਾਰੀ ਅੱਠ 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 ਨੌ ਨੌ ਕਾਰਾਂ ਵੀ ਆਈ ਟੈਨ ਗ੍ਰੈਂਡ ਹੁੰਦੀਆਂ ਨੇ।
ਹਾਂ, ਆਈ ਟੈਨ ਤੇ ਆਈ ਟਵੰਟੀ ਗੱਡੀਆਂ ਦੋਵੇਂ ਵਿਕਦੀਆਂ ਬਹੁਤ ਆ।
ਬਿਲਕੁਲ, ਇਹਦੇ ਅਸੀਂ ਸਾਡੇ ਸਪੈਸ਼ਲਿਟੀ ਹੈ ਤੁਸੀਂ ਕਹਿ ਲਓ, ਆਈ ਟੈਨ ਗ੍ਰੈਂਡ ਪੈਟਰੋਲ ਸਾਡੇ ਕੋਲ ਸੱਤ ਸੱਤ ਤੋਂ ਅੱਠ ਤੁਹਾਨੂੰ ਹਮੇਸ਼ਾ ਅਵੇਲੇਬਲ ਮਿਲ ਜਾਏਗੀ।
ਹੂੰ, ਮਿਲ ਜਾਣਗੇ। ਇਹਦੇ ਵਿੱਚ ਵੀ ਆਪਾਂ ਅਲੋਏ ਵੀਲ ਪਵਾਏ ਹੋਏ ਨਾ।
ਹਾਂਜੀ, ਦੋ ਹਜ਼ਾਰ ਸੋਲਾਂ ਮਾਡਲ ਹੈ ਸਰ ਇਹ।
ਠੀਕ ਆ।
ਇਹ ਸਪੋਰਟਸ ਵੇਰੀਐਂਟ ਹੈ ਜੀ, ਫਸਟ ਓਨਰ ਕਾਰ ਹੈ ਜੀ, ਲੋਕਲ ਨੰਬਰ ਹੈ, ਅਲੋਏ ਟਾਇਰ ਲੱਗੇ ਹੈ ਜੀ ਇਹਨੂੰ।
ਹੂੰ ਹੂੰ
ਕਾਰ ਦੀ ਆਸਕਿੰਗ ਹੈ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਆਸਕਿੰਗ ਆ।
ਪੰਤਾਲੀ ਹਜ਼ਾਰ kilometre company agency service record ਨਾਲ ਚੱਲੀ ਹੈ।
ਆਪਣੀਆਂ ਗੱਡੀਆਂ ਚੱਲੀਆਂ ਹੀ ਬਹੁਤ ਘੱਟ ਆ ਨਾ।
ਘੱਟ ਚੱਲੀ ਹੈ ਜੀ, ਘੱਟ ਚੱਲੀ ਹੈ।
ਠੀਕ ਆ। ਤੇ ਹੁਣ ਆਪਣੀ ਆ ਗਈ ਬਰੀਜਾ, ਆਪਣਾ ਬਲੀਨੋ, ਸੌਰੀ।
ਬਲੀਨੋ ਸਰ, ਬਲੀਨੋ ਹੈ ਜੀ ਦੋ ਹਜ਼ਾਰ ਇੱਕੀ ਮਾਡਲ ਡੈਲਟਾ।
ਹੂੰ
ਇਹਦੀ ਇੱਕ ਯੂਐਸਪੀ ਹੈ, ਇਹਨੂੰ ਅਲੋਏ ਟਾਇਰ ਬਿਲਕੁਲ ਨਵੇਂ ਲਵਾਏ ਆ ਜੀ ਆਪਾਂ ਛੱਤੀ ਹਜ਼ਾਰ ਰੁਪਏ ਦੇ।
ਹੂੰ ਇਹ ਤਾਂ ਨੈਕਸਾ ਵਾਲਿਆਂ ਦਾ ਪ੍ਰੋਡਕਟ ਆ ਬਈ, ਇਹ ਗੱਡੀ ਬਹੁਤ ਲਗਜ਼ਰੀਜ਼ ਆ।
ਹਾਂਜੀ ਹਾਂਜੀ ਬਿਲਕੁਲ ਸਰ। ਇਹਦੇ ਚ ਅਲੋਏ ਟਾਇਰ ਦਾ ਵੀ ਤੁਹਾਨੂੰ ਬਿੱਲ ਵੀ ਦੇਵਾਂਗੇ ਸਰ, ਨਵੇਂ ਅਲੋਏ ਟਾਇਰਾਂ ਦਾ।
ਉਹ ਅਲੋਏ ਟਾਇਰਾਂ ਦੇ ਵੀ ਬਿੱਲ, ਲੋਕੀ ਗੱਡੀ ਦਾ ਬਿੱਲ ਦੇ ਦਿੰਦੇ, ਤੁਸੀਂ ਅਲੋਏ ਵੀਲਾਂ ਦਾ।
ਹਾਂਜੀ ਹਾਂਜੀ ਬਿਲਕੁਲ। ਤੇ ਚਾਰ ਦਿਨ ਪਹਿਲੇ ਲਵਾਏ ਆ ਜੀ, ਚਾਰ ਦਿਨ ਪਹਿਲੇ ਲਵਾਏ ਆ ਜੀ ਅਲੋਏ ਟਾਇਰ।
ਠੀਕ ਆ ਜੀ।
ਹਾਂਜੀ ਹਾਂਜੀ
ਮਤਲਬ ਗੱਡੀ ਆਪਾਂ ਤਿਆਰ ਕਰਕੇ ਰੱਖੀ ਦੀ ਹੈ ਕਿ ਖਰਚਾ ਹੀ ਨਾ ਆਵੇ, ਜਿਹੜਾ ਗੱਡੀ ਲੈ ਕੇ ਜਾਵੇ ਬਸ ਲੈ।
ਬਿਲਕੁਲ, ਖਰਚਾ ਨਾ ਆਵੇ। ਦੇਖੋ, ਜਿਹੜੇ ਬਲੀਨੋ ਜਾਂ ਸਵਿਫਟ ਲਵਰਸ ਆ, ਉਹਨਾਂ ਨੂੰ ਇੱਕ ਚੀਜ਼ ਆ ਚਾਹੀਦੀ ਹੈ, ਮੁੰਡਿਆਂ ਨੂੰ ਅਲੋਏ ਟਾਇਰ ਚਾਹੀਦੇ ਨੇ।
ਹਾਂ, ਅਲੋਏ ਅੱਜ ਕੱਲ ਦੀ ਜਨਰੇਸ਼ਨ ਤਾਂ ਵੈਸੇ ਵੀ ਅਲੋਏ ਤੋਂ ਬਿਨਾਂ।
ਹਾਂ, ਫਿਰ ਕਸਟਮਰ ਆ ਕੇ ਕਹਿੰਦਾ ਜੀ ਸਾਨੂੰ ਇੰਨਾ ਖਰਚਾ ਕਰਨਾ ਪਏਗਾ, ਇਸ ਲਈ ਅਸੀਂ ਪਹਿਲੀ ਕੋਸ਼ਿਸ਼ ਕਰੀਦੀ ਹੈ ਕਿ ਉਹ ਚੀਜ਼ ਕਰਾ ਕੇ ਰੱਖੀਏ।
ਹੂੰ ਹਾਂ।
ਵੀ ਛੇ ਅੱਸੀ ਡਿਮਾਂਡ ਹੈ, ਬਾਕੀ ਮੌਕੇ ਤੇ ਔਨ ਟੇਬਲ ਨੈਗੋਸ਼ੀਏਸ਼ਨ ਹੈ। ਦੋ ਹਜ਼ਾਰ ਇੱਕੀ ਮਾਡਲ, ਡੈਲਟਾ ਵੇਰੀਐਂਟ ਹੈ, ਪੈਟਰੋਲ ਕਾਰ ਹੈ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ।
ਤੇ ਹੁਣ ਆਪਣੇ ਤੋਂ ਭਾਜੀ ਨੈਕਸਟ ਗੱਡੀ ਆਈ ਟੈਨ ਗ੍ਰੈਂਡ।
ਇਹ ਹੈ ਜੀ ਆਈ ਟੈਨ ਗ੍ਰੈਂਡ, ਦੋ ਹਜ਼ਾਰ ਅਠਾਰਾਂ ਮਾਡਲ ਹੈ ਸਰ, ਪੈਟਰੋਲ ਕਾਰ ਹੈ ਜੀ, ਮੈਗਨਾ ਆਪਸ਼ਨਲ ਵੇਰੀਐਂਟ ਹੈ, ਸਾਰੀ ਕਾਰ ਬੰਪਰ ਟੂ ਬੰਪਰ ਓਰੀਜਨਲ ਹੈ।
ਹੂੰ ਓਕੇ। ਹੂੰ ਹੂੰ ਤੁਹਾਡੀ ਗੱਡੀਆਂ ਨਾ ਸਾਫ਼ ਹੋ ਪਈਆਂ ਆ।
ਬਿਲਕੁਲ ਨਵੀਂ ਕਾਰ ਹੈ ਜੀ, ਨਵੀਂ ਨਵੀਂ, ਜਿਹਨੂੰ ਕਹਿ ਰਹੇ ਹੋ ਰੱਜ ਕੇ ਨਵੀਂ ਕਹਿ ਲਓ ਗੱਡੀ, ਉਹਦਾ ਦੀ ਕਾਰ ਹੈ।
ਹੂੰ,
ਚਾਰ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਛੋਟਾ ਜਿਹਾ ਔਨ ਟੇਬਲ ਨੈਗੋਸ਼ੀਏਸ਼ਨ ਜੋ ਬੈਸਟ ਟੂ ਬੈਸਟ ਹੋਏਗਾ, ਉਹ ਕਰਕੇ ਦੇਵਾਂਗੇ ਜੀ ਤੁਹਾਨੂੰ।
ਠੀਕ ਆ। ਤੇ ਹੁਣ ਆਪਣੇ ਤੋਂ ਆ, ਆ ਗਈ ਸਵਿਫਟ ਨਿਊ ਸ਼ੇਪ ਦੀ।
ਸਵਿਫਟ ਆ ਗਈ ਜੀ ਵੀ, ਹਾਂਜੀ ਹਾਂਜੀ, ਸਵਿਫਟ ਆ ਗਈ ਜੀ, ਦੋ ਹਜ਼ਾਰ ਅਠਾਰਾਂ ਮਾਡਲ V X I, ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਕਾਰ।
ਹੂੰ, ਸੇ ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਆ।
ਨਵੀਂ ਕਾਰ ਹੈ ਜੀ, ਨਵੀਂ ਵਾਈਟ ਕਲਰ ਦੀ, ਰਾਜਪੁਰਾ ਨੰਬਰ ਹੈ ਜੀ, ਫਸਟ ਓਨਰ ਹੈ, ਪੀਬੀ ਉਨਤਾਲੀ।
ਠੀਕ ਆ ਜੀ।
ਬਿਲਕੁਲ ਨਵੀਂ ਕਾਰ ਹੈ ਜੀ। ਕਾਰ ਦੀ ਆਸਕਿੰਗ ਦੀ ਗੱਲ ਕਰ ਲਓ ਤਾਂ ਇਹਦੀ ਆਸਕਿੰਗ ਜੀ ਪੰਜ ਲੱਖ ਅੱਸੀ ਹਜ਼ਾਰ ਰੁਪਇਆ, ਬਾਕੀ ਔਨ ਟੇਬਲ ਥੋੜਾ ਬਹੁਤ ਨੈਗੋਸ਼ੀਏਸ਼ਨ ਜੋ ਹੋਏਗਾ ਉਹ ਕਰਾਂਗੇ ਜੀ।
ਤੇ ਹੁਣ ਮੰਨ ਲਓ ਇਹ ਇਹਦੇ ਤੇ ਕਿੰਨੇ ਰੁਪਏ ਦੇ ਕੇ ਜਾਈਏ ਕਿ ਵੀ ਗੱਡੀ ਲੈ ਪੰਜ ਲੱਖ ਦਾ ਲੋਨ ਕਰਾ ਦੇਂਗੇ।
ਇਹਦੀ ਤੁਹਾਨੂੰ ਪੰਜ ਲੱਖ ਦਾ ਲੋਨ ਕਰਾ ਦਿਆਂਗੇ ਜੀ। ਬਿਲਕੁਲ ਸਰ, ਪੰਜ ਲੱਖ ਦਾ ਲੋਨ ਹੋ ਜਾਏਗਾ।
ਠੀਕ ਆ ਜੀ। ਤੇ ਆਪਣੇ ਓਕੇ।
ਮਾਡਲ ਅਠਾਰਾਂ ਹੈ ਜੀ। ਹਾਂਜੀ ਹਾਂਜੀ।
ਤੇ ਹੁਣ ਆਪਣੇ ਤੋਂ ਆ ਗਈ ਪੁਰਾਣੀ ਸਵਿਫਟ। ਆ ਵੀ ਸਵਿਫਟ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਪਈ ਹੈ ਨਾ ਆਪਣੇ ਤੋਂ।
ਇਹ ਚੌਦਾਂ ਮਾਡਲ ਹੈ ਜੀ। ਇਹਦੀ ਵੀ ਯੂਐਸਪੀ ਉਹੀ ਹੈ ਕਿ ਇਹਨੂੰ ਅਲੋਏ ਟਾਇਰ ਬਿਲਕੁਲ ਨਵੇਂ ਹੈ ਜੀ।
ਹਾਂ ਹਾਂ,
ਫਸਟ ਓਨਰ ਕਾਰ ਹੈ ਜੀ, ਨੱਬੇ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ ਜੀ।
ਓਕੇ। ਹੂੰ,
ਨੱਬੇ ਪਰਸੈਂਟ ਕਾਰ ਓਰੀਜਨਲ ਪੇਂਟ ਦੇ ਵਿੱਚ ਹੈ, first owner car, full insurance ਹੈ, ਅਗਲੇ ਸਾਲ ਤੱਕ ਦਾ ਫੁੱਲ ਬੀਮਾ ਕਾਰ ਦਾ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਆਪਾਂ ਕਿੰਨੀ ਮੰਗ ਰਹੇ ਆ?
ਡਿਮਾਂਡ ਇਹਦੀ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਜੀ।
ਤੇ ਜਦੋਂ ਹੁਣ ਆਪਣੇ ਕਸਟਮਰ ਦੀ ਕੋਈ ਵੀ ਰਿਕੁਆਇਰਮੈਂਟ ਆਪਾਂ ਪੂਰੀ ਕਰ ਦਿੰਦੇ ਆ, ਜਿੱਦਾਂ ਮੰਨ ਲਓ ਕਸਟਮਰ ਨੂੰ ਚਾਹੀਦੀ ਦੂਜੀ ਗੱਡੀ, ਪ੍ਰੋਵਾਈਡ ਕਰਾ ਦਈਦੀ ਆ।
ਬਿਲਕੁਲ ਹਾਂਜੀ, ਬਿਲਕੁਲ ਬਿਲਕੁਲ ਉਹ ਪ੍ਰੋਵਾਈਡ ਕਰਵਾ ਦਿਆਂ ਜੀ ਅਸੀਂ।
ਠੀਕ ਆ। ਤੇ ਹੁਣ ਆ ਗਈ ਵੀ ਜੱਟਾਂ ਦੀ ਸਭ ਤੋਂ ਫੇਵਰੇਟ ਗੱਡੀ ਕਹਿ ਲਓ ਵੀ ਬਲੈਰੋ।
ਬਿਲਕੁਲ। <laughs> ਬਲੈਰੋ ਜੀ
ਆਹ ਗੱਡੀ ਦਾ ਤਾਂ ਭਾਜੀ ਦਿਲਾਂ ਉੱਤੇ ਰਾਜ ਕਰਦੀ ਹੈ ਨਾ।
ਰਾਜ ਕਰਦੀ ਹੈ ਜੀ, ਰਾਜ ਕਰਦੀ ਹੈ।
ਤੇ ਇਹਦੇ ਬਾਰੇ ਡਿਟੇਲ ਦਿਓ ਭਾਜੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਹੂੰ
ਇਹ ਵਧੀਆ ਕਾਰ ਹੈ ਜੀ, ਸੈਕਿੰਡ ਓਨਰ ਕਾਰ ਹੈ। ਕਾਰ ਅੱਛੀ ਕੁਆਲਿਟੀ ਦੀ ਕਾਰ ਹੈ, ਇੰਜਨ ਗੇਅਰ ਦੀ ਔਰ ਲਗਭਗ ਓਰੀਜਨਲ ਪੇਂਟ ਦੀ ਕਾਰ ਹੈ।
ਹੂੰ,
ਕਾਰ ਦੇਖੋ, ਅੱਛੀ ਕੁਆਲਿਟੀ ਦੀ ਕਾਰ ਹੈ ਜੀ।
ਸਾਫ ਹੋ ਪਈ ਹੈ ਬਲੈਰੋ, ਇੰਨੀ ਸਾਫ ਪਈ ਮਿਲਦੀ ਨਹੀਂ।
ਹਾਂਜੀ, ਸਾਫ਼ ਕਾਰ ਹੈ ਜੀ, ਸਾਫ਼ ਕਾਰ। ਨਹੀਂ, ਗੰਦੀ ਕਾਰ ਆਪਾਂ ਵੇਚਦੇ ਨਹੀਂ ਜੀ, ਹਲਕੀ ਕਾਰ ਅਸੀਂ ਆਪ ਅਲੱਗ ਤੋਂ ਲੱਗੀ ਹੈ ਜੀ।
ਹੂੰ, ਠੀਕ ਆ। ਇਹਦੇ ਵਿੱਚ ਸਕਰੀਨ ਸਕਰੀਨ ਲੱਗੀ ਹੈ, ਅਲੱਗ ਤੋਂ ਲਗਵਾਈ?
ਸੀਟ ਕਵਰਸ ਅੱਛੇ ਪਏ ਹੋਏ ਆ, ਇੰਟੀਰੀਅਰ ਦੇਖ ਲਓ ਕਾਰ ਦਾ।
ਹੂੰ,
ਇੰਜਨ ਗੇਅਰ ਦੀ ਆਪਣੀ ਗਾਰੰਟੀ ਤਾਂ ਹੁੰਦੀ ਹੁੰਦੀ ਹੈ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਆਜੋ ਆਪਾਂ ਇੱਕ ਵਾਰੀ ਪਿੱਛੇ ਚੈੱਕ ਕਰਾ ਦਈਏ ਬਲੈਰੋ।
ਬਿਲਕੁਲ।
ਬਲੈਰੋ ਐਸ ਐਲ ਐਕਸ ਆ ਨਾ?
ਐਸ ਐਲ ਐਕਸ ਜੀ, ਹਾਂਜੀ।
ਠੀਕ ਆ। ਤੇ ਇਹਦਾ ਫਿਰ ਆਪਾਂ ਰੇਟ ਕਿੰਨਾ ਕੁ ਰੱਖਿਆ ਆ ਗੱਡੀ ਦਾ?
ਇਹਦੀ ਸਾਢੇ ਚਾਰ ਲੱਖ ਦੀ ਡਿਮਾਂਡ ਹੈ ਜੀ।
ਸਾਢੇ ਚਾਰ ਲੱਖ ਰੁਪਏ ਡਿਮਾਂਡ ਆ।
ਬਿਲਕੁਲ ਜੀ।
ਠੀਕ ਆ। ਤੇ ਹੁਣ ਆ ਗਈ ਆਪਣੇ ਤੋਂ ਫੈਮਿਲੀ, ਜਿਹੜੇ ਫੈਮਿਲੀ ਗੱਡੀ ਭਾਲ ਰਹੇ ਆ ਹਨਾ, ਬਜਟ ਦੇ ਬਜਟ ਘੱਟ ਆ ਥੋੜਾ ਜਿਹਾ, ਆਟੋਮੈਟਿਕ ਗੱਡੀ ਏ।
ਹਾਂਜੀ ਹਾਂਜੀ, ਫੈਮਿਲੀ ਕਾਰ ਉਹ ਤੋਂ ਆਟੋਮੈਟਿਕ। ਹਾਂਜੀ, ਆਟੋਮੈਟਿਕ ਜੀ।
ਠੀਕ ਆ।
ਆਟੋਮੈਟਿਕ ਵੈਸੇ ਵੀ ਨਹੀਂ ਮਿਲਦੀ, ਤੁਹਾਨੂੰ ਪਤਾ ਹੀ ਹੈ ਕਿੰਨੀ ਸ਼ਾਰਟੇਜ ਹੈ।
ਆਲਟੋ ਮਿਲਦੀ ਨਹੀਂ ਹੈ ਆਟੋਮੈਟਿਕ।
ਹਾਂਜੀ ਹਾਂਜੀ। ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਫਸਟ ਓਨਰ ਕਾਰ ਹੈ ਜੀ, ਇਕਵੰਜਾ ਹਜ਼ਾਰ ਕਾਰ ਚੱਲੀ ਹੈ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਜੀ ਔਰ ਕਾਰ ਅੱਛੀ ਕੁਆਲਿਟੀ ਦੀ ਕਾਰ ਹੈ ਜੀ।
ਹੂੰ, ਠੀਕ ਆ।
ਇਹਦੀ ਡਿਮਾਂਡ ਹੈਗੀ ਤਿੰਨ ਲੱਖ ਸੱਠ ਹਜ਼ਾਰ ਰੁਪਇਆ, ਬਾਕੀ ਨੌਨ ਟੇਬਲ ਨੈਗੋਸ਼ੀਏਸ਼ਨ, ਥੋੜੀ ਬਹੁਤ ਨੈਗੋਸ਼ੀਏਸ਼ਨ ਜੋ ਅੱਛੀ ਤੋਂ ਅੱਛੀ ਹੋਏਗੀ ਉਹ ਕਰਕੇ ਦੇਵਾਂਗੇ ਜੀ ਤੁਹਾਨੂੰ।
ਹੂੰ, ਤਿੰਨ ਲੱਖ ਸੱਠ ਹਜ਼ਾਰ ਰੁਪਇਆ। ਓਕੇ। ਤੇ ਹੁਣ ਭਾਜੀ ਆਪਣੇ ਤੋਂ ਨੈਕਸਟ ਫਿਰ ਆਈ ਟੈਨ ਗ੍ਰੈਂਡ।
ਇਹ ਆਈਟਨ ਗ੍ਰੈਂਡ ਹੈ ਜੀ। ਇਹਦੀ ਇਹ ਖਾਸੀਅਤ ਹੈ ਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਦੇ ਹੋਣ ਦੇ ਬਾਵਜੂਦ ਵੀ ਇਹ ਕਾਰ ਸਿਰਫ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਹੂੰ, ਆਪਣੇ ਤੋਂ ਆਈ ਟੈਨ ਗ੍ਰੈਂਡ ਪਈਆਂ ਬਹੁਤ ਆ ਨਾ, ਤਿੰਨ ਤਿੰਨ ਰੱਖੀਆਂ ਹੋਈਆਂ।
ਹਮ ਸਾਡੇ ਕੋਲ ਤੁਹਾਨੂੰ ਇਹ ਅੱਜ ਤਾਂ ਅੱਜ ਘੱਟ ਨੇ, ਦੋ ਤਿੰਨ ਨੇ, ਅੱਗੇ ਸਾਡੇ ਕੋਲ ਸੱਤ ਸੱਤ ਅੱਠ ਅੱਠ ਆਈਟਨ ਗ੍ਰੈਂਡ ਹੀ ਹੁੰਦੀਆਂ ਪਈ।
ਅੱਛਾ ਜੀ। ਅੱਛਾ, ਇਹਦੀ ਇੰਨੀ ਜ਼ਿਆਦਾ ਡਿਮਾਂਡ ਆ।
ਬਹੁਤ ਡਿਮਾਂਡ ਹੈ, ਬਹੁਤ ਅੱਛਾ ਪ੍ਰੋਡਕਟ ਹੈ ਜੀ, ਬਹੁਤ ਅੱਛੀ ਕੰਫਰਟੇਬਲ ਚੱਲਦੀ ਹੈ, ਬਹੁਤ ਅੱਛੀ ਗ੍ਰਿਪਿੰਗ ਹੈ ਕਾਰ ਦੀ।
ਠੀਕ ਆ। ਤੇ ਇਹਦੀ ਡਿਟੇਲ ਕੀ ਸੀ ਭਾਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਪੈਟਰੋਲ, ਤੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ, bumper to bumper original car ਹੈ ਜੀ, ਸ਼ੋਰੂਮ ਕਾਰ ਹੈ, ਕੋਈ ਡਾਟਲੈਸ ਹੈ, ਕੋਈ ਸਕ੍ਰੈਚ ਨਹੀਂ, ਕੋਈ ਡੈਂਟ ਨਹੀਂ।
ਹੂੰ ਹੂੰ ਹੂੰ
ਕਾਰ ਦੀ ਆਸਕਿੰਗ ਚਾਰ ਲੱਖ ਤੀਹ ਹਜ਼ਾਰ ਰੁਪਏ ਜੀ,
ਚਾਰ ਲੱਖ। ਜਿੱਦਾਂ ਹੁਣ ਅ, ਕੋਈ ਵੀ ਗੱਡੀ ਆ, ਆਪਾਂ ਜਿੱਦਾਂ ਮੰਨ ਲਓ ਹਨਾ, ਕੋਈ ਵੀ ਗੱਡੀ ਆਪਾਂ ਖਰੀਦਦੇ ਆ, ਪਰ ਜਿੱਦਾਂ ਹੁਣ ਕਿਸੇ ਨੇ ਵੀਰ ਨੇ ਵਿੱਚ ਗੱਡੀ ਦੇਣੀ ਹੋਵੇ, ਕੱਟ ਲਈਦੀ ਆ?
ਮਾਡਲ ਦੋ ਹਜ਼ਾਰ ਸੋਲਾਂ। ਹਾਂਜੀ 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 ਬਿਲਕੁਲ, ਉਹ ਵੀ ਅਸੀਂ ਕਟਿੰਗ ਕਰ ਲਾਂਗੇ ਜੀ, ਬਹੁਤ ਅੱਛੀ ਰੇਟ ਤੇ ਉਹ ਵੀ ਕਟਾਂਗੇ ਜੀ ਤੁਹਾਡੀ।
ਵਧੀਆ ਰੇਟ ਪਾਈਦਾ ਆ। ਠੀਕ ਆ। ਤੋ ਹੂੰ
ਮਤਲਬ ਕਸਟਮਰ ਨੂੰ ਇਹ ਨਹੀਂ ਹੈ ਕਿਤੇ ਖੱਜਲ ਖੁਆਰੀ, ਇਹ ਨਹੀਂ ਹੈ ਕਿ ਅਸੀਂ ਆਪਣੀ ਚੀਜ਼ ਵੇਚਣੀ ਹੈ ਜਾਂ ਅਗਲੇ ਦਾ ਡਾਊਨ ਮੁੱਲ ਲਗਾ ਦਈਏ।
ਹਾਂ ਹੂੰ
ਜੋ ਉਹਦੀ ਮਾਰਕੀਟ ਵੈਲਿਊ ਹੋਏਗੀ, ਉਹ ਤੋਂ ਪੰਜ ਦਸ ਹਜ਼ਾਰ ਅਸੀਂ ਮਹਿੰਗੀ ਖਰੀਦਾਂਗੇ ਉਹਦੀ ਗੱਡੀ।
ਹਾਂ, ਦੇਖੋ ਗੱਡੀ ਉਹ ਜਿਹੇ ਰੇਟ ਤੇ ਦੇਣੀ ਆ ਆਪਾਂ ਵੀ ਇੱਕ ਵਾਰੀ ਗਾਹਕ ਜੇ ਜੁੜ ਗਿਆ ਨਾ ਤੇ ਪੱਕੇ ਤੌਰ ਤੇ ਜੁੜ ਜੇ, ਉਹ ਦੂਜੀ ਵੀ ਗੱਡੀ ਵੀ ਫਿਰ ਤੁਹਾਡੇ ਤੇ ਲੈ ਕੇ ਜਾਵੇ।
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਬਿਲਕੁਲ, ਤਾਂ ਹੀ ਤੁਹਾਨੂੰ ਅਸੀਂ ਬੁਲਾਇਆ ਜੀ।
ਹਾਂ, ਤੇ ਹੁਣ ਆ ਗਈ ਆਪਣੇ ਤੋਂ ਆਈ ਟੈਨ, ਇਹ ਕਹਿ ਲਓ ਛੋਟੀ ਜੀ ਗੱਡੀ ਹੈ ਨਾ, ਬਹੁਤ ਪਿਆਰੀ ਗੱਡੀ ਫੈਮਿਲੀ ਤੇ।
ਹਾਂਜੀ ਹਾਂਜੀ, ਛੋਟੀ ਕਾਰ, ਹਾਂਜੀ। ਦੋ ਹਜ਼ਾਰ ਤੇਰਾਂ ਮਾਡਲ ਹੈ ਸਰ।
ਹੂੰ
ਇਹਦੀ ਖਾਸੀਅਤ ਹੈ ਜੀ, ਬੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ ਔਨ ਰਿਕਾਰਡ।
ਅ, ਕਿੰਨਾ ਮਾਡਲ ਦੱਸਿਆ?
ਤੇਰਾਂ ਮਾਡਲ, ਹਾਂਜੀ, ਬੱਤੀ ਹਜ਼ਾਰ ਕਿਲੋਮੀਟਰ ਔਨ ਰਿਕਾਰਡ ਚੱਲੀ ਹੈ ਜੀ।
ਤੇਰਾਂ ਮਾਡਲ, ਬੱਤੀ ਹਜ਼ਾਰ। ਭਾਜੀ ਤੇਰਾਂ ਮਾਡਲ ਦੇ ਹਿਸਾਬ ਨਾਲ ਬੱਤੀ ਹਜ਼ਾਰ ਗੱਡੀ, ਮਤਲਬ ਇੰਨੀ ਸਾਂਭ ਕੇ ਰੱਖੀ ਗੱਡੀ।
ਹਾਂਜੀ ਹਾਂਜੀ, ਇਹ ਇਹ ਨੰਬਰ ਹੈ ਸਕਰੀਨ ਤੇ, ਸਰਵਿਸ ਰਿਕਾਰਡ ਕਢਾ ਕੇ ਫਿਰ ਮੇਰੇ ਨਾਲ ਗੱਲ ਕਰਿਓ ਭਾਵੇਂ। ਸਾਡੇ ਕੋਲ ਉਹ ਨਹੀਂ ਹੈ, ਅਸੀਂ ਨੰਬਰ ਲਗਾਏ ਹੋਏ ਹੈ, ਕੱਲੀ ਕੱਲੀ ਗੱਡੀ ਦਾ ਨੰਬਰ ਓਪਨ ਹੈ, ਪਹਿਲੇ ਸਰਵਿਸ ਰਿਕਾਰਡ ਚੈੱਕ ਕਰਾਓ।
ਹਾਂ ਠੀਕ ਆ। ਇਹ ਨਹੀਂ ਬਈ ਵੀਡੀਓ ਬਣਾ ਰਹੇ, ਵੀਡੀਓ ਬਣਦੇ ਕੈਮਰੇ ਮੂਰੇ ਕਹਿਤਾ ਵੀ ਬੱਤੀ ਹਜ਼ਾਰ ਚੱਲੀ ਆ, ਜੋ ਆ ਓਰੀਜਨਲ ਆ।
ਨਾ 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 ਨਾ, ਬਿਲਕੁਲ ਜੀ ਬਿਲਕੁਲ, ਉਹ ਕੰਮ ਨਹੀਂ ਹੈ, ਜੈਨੂਇਨ ਕੰਮ ਹੈ ਸਾਰਾ।
ਠੀਕ ਆ। ਬ ਗੱਡੀ ਅੰਦਰੋਂ ਦੇਖੋ, ਤੇਰਾਂ ਮਾਡਲ ਦੇ ਹਿਸਾਬ ਨਾਲ ਗੱਡੀ ਐਂ ਲੱਗਦੀ ਹੈ ਜਿਵੇਂ ਹੁਣੇ ਕਢਾਈ ਹੋਵੇ, ਜਮਾਂ ਹੀ ਨਵੀਂ ਗੱਡੀ ਆ।
ਹੂੰ ਬਿਲਕੁਲ ਸ਼ੋਰੂਮ ਕਾਰ, ਬਿਲਕੁਲ ਨਵੀਂ ਕਾਰ।
ਤੇ ਇਹਦਾ ਰੇਟ ਆਪਾਂ ਕਿੰਨਾ ਰੱਖਿਆ?
ਦੋ ਲੱਖ ਨੱਬੇ ਹਜ਼ਾਰ ਦੀ ਆਸਕਿੰਗ ਹੈ, ਬਾਕੀ ਮੌਕੇ ਤੇ ਜੋ ਹੋਏਗਾ ਮਾਨਤਾਨ ਕਰਾਵਾਂਗੇ ਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਬਈ, ਜੇ ਕੋਈ ਫੈਮਿਲੀ ਗੱਡੀ ਭਾ ਰਿਹਾ, ਇਹ ਗੱਡੀ ਮਿਸ ਨਹੀਂ ਕਰ ਸਕਦੇ।
ਹਾਂ ਬਿਲਕੁਲ ਜੀ।
ਹੁਣ ਆ ਗਈ ਆਪਣੇ ਦਾ ਐਵਰੇਜ ਦਾ ਜਹਾਜ਼।
ਲੀਵਾ, ਇਹ ਕਾਰ ਦੀ ਤੁਸੀਂ ਇਹ ਖਾਸੀਅਤ ਕਹਿ ਲਓ ਜੀ, ਮਤਲਬ ਤਿੰਨ ਸਾਲ ਚਾਰ ਸਾਲ ਬਾਅਦ ਕਾਰ ਮਿਲਦੀ ਹੈ ਜੀ, ਔਰ ਕਾਰ ਸਿਰਫ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ, ਬਾਰਾਂ ਬਾਰਾਂ ਮਾਡਲ ਦੇ ਹੋਣ ਦੇ ਬਾਵਜੂਦ, ਡੀਜ਼ਲ ਕਾਰ।
ਹੂੰ ਹੂੰ ਚਾਲੀ ਹਜ਼ਾਰ ਡੀਜ਼ਲ ਕਾਰ। ਮੇਰੇ ਹਿਸਾਬ ਨਾਲ ਭਾਜੀ ਇਹ ਗੱਡੀ ਨਾ ਜਿੱਥੇ ਆ ਜਿਹੜੀ ਗੱਡੀ ਹੈ, ਜੇ ਆਪਾਂ ਇਹਨੂੰ ਮਕੈਨਿਕ ਤੋਂ ਦਿਖਾ, ਮੇਰੇ ਹਿਸਾਬ ਨਾਲ ਅੱਜ ਤੱਕ ਮਕੈਨਿਕ ਨੇ ਹੱਥ ਹੀ ਨਹੀਂ ਲਾਇਆ ਇਹਨੂੰ।
ਹਾਂਜੀ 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 ਨਹੀਂ, ਲੋੜ ਹੀ ਨਹੀਂ ਜੀ ਮਕੈਨਿਕ ਨੂੰ। ਇਟਿਓਸ, ਲੀਵਾ, ਟੋਇਟਾ ਫੋਰਚੂਨਰ, ਇਨੋਵਾ, ਇਹ ਮਕੈਨਿਕ ਨੂੰ ਦਿਖਾਉਣ ਦੀ ਲੋੜ ਹੀ ਨਹੀਂ ਪੈਂਦੀ ਜੀ।
ਹਾਂ, ਟੈਕਸੀ ਪਾਉਣ ਲਈ, ਉੱਪਰ ਚਲਾਉਣ ਲਈ ਇਸ ਤੋਂ ਗੱਡੀ ਹੈ ਹੀ ਨਹੀਂ ਬੈਟਰ।
ਹਾਂਜੀ, ਹੈ ਹੀ ਇੰਜਨ ਦੀ ਜਿਹੜੀ ਲਾਈਫ ਲੌਂਗ ਹੈ, ਉਹ ਛੇ ਲੱਖ ਸੱਤ ਲੱਖ ਕਿਲੋਮੀਟਰ ਇੰਜਨ ਚੱਲਦਾ ਹੈ।
ਹਾਂ,
ਹੁਣ ਕਾਰ ਹੈ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਸੇ ਚਾਲੀ ਹਜ਼ਾਰ ਚੱਲੀ, ਮਤਲਬ ਇਹ ਗੱਡੀ ਤੋਂ ਕਿੰਨਾ ਕੰਮ ਲਿਆ ਜਾ ਸਕਦਾ ਯਾਰ।
ਕਿੰਨਾ? ਹਾਂ, ਬਸ ਨਾਲ ਦੇ ਟਾਇਰ ਹੈ ਚਾਰੋਂ।
ਇਹ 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 ਪੈਸੇ ਪੂਰੇ ਕਰ ਦੂਗੀ ਨਾ ਜੇ ਇਹਨੂੰ ਯੂਬਰ ਤੇ।
ਇਹ ਪੈਸੇ ਤੁਹਾਡੇ ਪੂਰੇ ਕਰ ਦੋਗੀ ਜੀ।
ਹਾਂ ਠੀਕ ਆ ਜੀ। ਤੇ ਗੱਡੀ ਹੈਗੀ ਹੈ ਪੰਜਾਬ ਨੰਬਰ।
Punjab number, first owner, full ਇੰਸ਼ੋਰੈਂਸ, ਨਵੀਂ ਕਾਰ, ਡਾਕਟਰ ਦੀ ਕਾਰ ਜੀ, ਸਾਰੀ ਓਰੀਜਨਲ, ਡਾਕਟਰ ਦੀ ਕਾਰ ਸਰ।
ਹੂੰ ਓਕੇ, ਡਾਕਟਰ ਦੀ ਗੱਡੀ ਹੈ। ਡਾਕਟਰ ਦੀ ਤਾਂ ਵੈਸੇ ਵੀ ਸਾਂਭ ਬਹੁਤ ਹੁੰਦੀ ਹੈ ਗੱਡੀ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹਦਾ ਫਿਰ ਆਪਾਂ ਕਿੰਨਾ ਰੇਟ ਰੱਖੇ ਹੋਇਆ?
ਇਹਦੀ ਡਿਮਾਂਡ ਤਿੰਨ ਲੱਖ ਅੱਸੀ ਹਜ਼ਾਰ ਰੁਪਏ, ਸਾਢੇ ਤਿੰਨ ਲੱਖ ਦੀ ਕਾਰ ਤੁਹਾਨੂੰ ਦੇ ਦਿਆਂਗੇ ਜੀ, ਛੋਟਾ ਜਿਹਾ ਪ੍ਰਾਈਸ।
ਠੀਕ ਆ।
ਸਾਰਿਆਂ ਨੂੰ ਇੱਕ ਵਾਰੀ ਆ ਕੇ ਵਿਜ਼ਿਟ ਕਰੋ, ਸਾਡਾ ਜ਼ਰੂਰ ਸਟਾਕ ਦਿਓ, ਸਾਡੀ ਹੌਸਲਾ ਅਫਜ਼ਾਈ ਕਰੋ।
ਹੂੰ ਹੂੰ
ਨਾਲ ਸਾਡੇ ਵੀਰ ਜੀ ਆ, ਸਾਡੇ ਕੋਲ ਫਸਟ ਟਾਈਮ ਇਹਨਾਂ ਨੇ ਵਿਜ਼ਿਟ ਕੀਤਾ ਹੈ, ਇਹਨਾਂ ਦਾ ਵੀ ਹੌਸਲਾ ਅਫਜ਼ਾਈ ਕਰੋ।
ਹੂੰ ਦੇਖੋ ਅ, ਹਾਂ ਹਾਂ ਬਈ ਜਿਹਨੇ ਗੱਡੀ ਲੈਣੀ ਆ ਨਾ ਵਧੀਆ ਗੱਡੀ, ਤੇ ਇੱਕ ਵਾਰੀ ਬਾਈ ਨੂੰ ਮੌਕਾ ਦੇਖਿਓ, ਦੇ ਕੇ ਦੇਖੋ ਵੀ ਰੇਟ ਵੀ ਵਧੀਆ ਜੈਨੂਅਨ ਆਇਆ, ਗੱਡੀਆਂ ਵੀ ਸਾਫ਼ ਸੁਥਰੀਆਂ ਪਈਆਂ ਆ, ਲੋਨ ਫੈਸਿਲਿਟੀ ਅਵੇਲੇਬਲ ਹੈਗੀ ਆ।
ਇਹ ਵੀ ਸਾਡੇ ਕੋਲ ਰੋਜ਼ ਆਣ, ਅਸੀਂ ਇਹਨਾਂ ਨਾਲ ਰੋਜ਼ ਕਰੀਏ ਕੰਮ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਅਵੇਲੇਬਲ ਹੈ ਜੀ।
ਬਾਕੀ ਜਿਹੜੀ ਗੱਡੀ ਵੀ ਪ੍ਰੋਵਾਈਡ ਕਰਾਣੀ ਹੋਈ ਨਾ, ਬਸ ਇੱਕ ਵਾਰੀ ਫੋਨ ਕਰ ਦਿਓ ਤੇ ਭਾਜੀ ਕਰਵਾ ਦੇਣਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਭਾਜੀ ਇੱਕ ਵਾਰੀ ਮੋਬਾਈਲ ਨੰਬਰ ਦੱਸ ਦਿਓ, ਵੈਸੇ ਆਪਾਂ ਸਕਰੀਨ ਤੇ ਚਲਾ ਦਿਆਂਗੇ, ਫਿਰ ਵੀ ਦੱਸ ਦਿਓ ਆਪਣਾ ਨੰਬਰ।
ਹਾਂਜੀ, ਠੀਕ ਹੈ ਜੀ। ਮੋਬਾਈਲ ਨੰਬਰ ਲਿਖ ਲਓ, ਨੌਂ ਅੱਠ ਇੱਕ ਪੰਜ ਪੰਜ ਛੇ ਛੇ ਚਾਰ ਜ਼ੀਰੋ ਦੋ।
ਹੂੰ ਠੀਕ ਆ।
ਸਵੇਰੇ ਦਸ ਵਜੇ ਤੋਂ ਲੈ ਕੇ ਰਾਤੀ ਅੱਠ ਵਜੇ ਤੱਕ ਤੁਸੀਂ ਇਹਦੇ ਤੇ ਕਾਲ ਕਰ ਸਕਦੇ ਹੋ।
ਹੂੰ ਠੀਕ ਆ। ਤੇ ਆਪਣਾ ਦਫ਼ਤਰ ਦਾ ਟਾਈਮਿੰਗ ਕਿੰਨੇ ਆ?
ਸਵੇਰੇ ਦਸ ਤੋਂ ਰਾਤੀ ਸੱਤ ਸਾਢੇ ਅੱਠ ਵਜੇ ਤੱਕ ਦਾ ਜੀ।
ਦਸ ਤੋਂ ਰਾਤ ਦੇ। ਠੀਕ ਆ, ਤੇ ਆਪਣੀ ਕੋਈ ਇੰਸਟਾਗ੍ਰਾਮ ਆਈਡੀ ਵਗੈਰਾ ਜਿੱਥੇ ਆਪਾਂ ਸਟਾਕ ਅਪਡੇਟ ਕਰੀਦਾ?
ਹਾਂਜੀ ਹਾਂਜੀ, ਅਸੀਂ ਅਪਡੇਟ ਕਰਦੇ ਹਾਂ ਜੀ ਆਪਣਾ ਸਟਾਕ, ਬਲਜੀਤ ਮੋਟਰਸ ਦੇ ਨਾਮ ਤੇ ਸਾਡਾ ਪੇਜ ਹੈ।
ਠੀਕ ਆ।
ਜ਼ਰੂਰ ਫੋਲੋ ਕਰਿਓ ਉੱਥੇ ਜਾ ਕੇ ਇੱਕ ਵਾਰੀ ਸਟਾਕ। ਅਸੀਂ ਕੈਟਲੌਗ ਜਿਹੜੀ ਹੈ ਉੱਥੇ ਅਪਲੋਡ ਕਰਦੇ ਹਾਂ ਆਪਣੀ।
ਠੀਕ ਆ, ਤੇ ਦੋਸਤੋ, ਇਹ ਸੀ ਅੱਜ ਦੀ ਵੀਡੀਓ।
ਬਿਲਕੁਲ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਕਿਸੇ ਵੀ ਮਿੱਤਰ ਨੇ ਗੱਡੀ ਲੈਣੀ ਹੈ ਨਾ, ਤਾਂ ਬਲਜੀਤ ਮੋਟਰ ਵਾਲਿਆਂ ਨਾਲ ਸੰਪਰਕ ਕਰ ਲਿਓ, ਬਹੁਤ ਵਧੀਆ ਗੱਡੀ ਦਿੰਦੇ ਆ।
ਹਾਂਜੀ, ਓਕੇ ਜੀ, thank.